ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੂੰ ਹੋਈ ਸਜ਼ਾ ਤੇ ਫਿਰ ਦੁਬਾਰਾ ਹੋਵੇਗੀ ਜਿਮਨੀ ਚੋਣ। ਆਖਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਿਧਾਇਕਾਂ ਦੇ ਮੰਤਰੀਆਂ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸ ਤਰ੍ਹਾਂ ਦੇ ਕਾਰਜ ਕੀਤੇ ਜਾ ਰਹੇ ਨੇ? ਇੱਕ ਪਾਸੇ ਜਿੱਥੇ ਪੰਜਾਬ ਪੁਲਿਸ ਬੜੀ ਵੱਡੀ ਮੁਸਤੈਦੀ ਦੇ ਨਾਲ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਗ੍ਰਿਫਤਾਰ ਕਰਨ ਲੱਗੀ ਹੋਈ ਹੈ ਕਿ ਉਹਨਾਂ ਤੇ ਵੀ 376 ਦਾ ਪਰਚਾ ਹੈ, ਜੇਕਰ 376 ਦੀ ਸਜ਼ਾ ਹੁੰਦੀ ਹੈ ਤਾਂ ਉੱਥੇ ਵੀ ਜਿਮਨੀ ਚੋਣ ਹੋਵੇਗੀ। ਲੇਕਿਨ ਹਾਲੇ ਹਰਮੀਤ ਸਿੰਘ ਪਠਾਨ ਮਾਜਰਾ ਦੀ ਗ੍ਰਿਫਤਾਰੀ ਕਦੋਂ ਹੋਵੇਗੀ, ਕਦੋਂ ਉਸ ਤੇ ਕੇਸ ਹੋਵੇਗਾ, ਕਦੋਂ ਉਸ ਦੀ ਸਜ਼ਾ ਹੋਵੇਗੀ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਲੇਕਿਨ ਇੱਕ ਹੋਰ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਫਸ ਗਿਆ ਹੈ। ਇਹ ਗੱਲ ਹੈ 2012-13 ਦੀ। ਗਿਆਸਪੁਰਾ ਪਿੰਡ ਦੀ ਇੱਕ ਲੇਡੀਜ਼ ਨੂੰ ਛੇੜਿਆ ਗਿਆ ਸੀ। ਆਮ ਆਦਮੀ ਪਾਰਟੀ ਦੇ ਮੌਜੂਦਾ ਜਿਹੜੇ ਹੁਣ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ, ਗਿਆਸਪੁਰੇ ਦੀ ਗੱਲ ਦੱਸੀ ਜਾ ਰਹੀ ਹੈ ਕਿ 2013 ਦੇ ਵਿੱਚ ਪੰਜਾਬ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਇੱਕ ਜਨਾਨੀ ਦੇ ਨਾਲ ਕਥਿਤ ਛੇੜਛਾੜ ਕੀਤੀ ਗਈ ਸੀ ਤੇ ਉਸ ਵੱਲੋਂ ਜਿਹੜੀ ਹੈ ਕਾਰਵਾਈ ਕਰ ਦਿੱਤੀ ਗਈ। ਉਹ ਕੇਸ ਇੰਨਾ ਕੁ ਚੱਲਿਆ ਕਿ ਅੱਜ ਐਸਸੀ ਵੱਲ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਆਇਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਮਨਜਿੰਦਰ ਸਿੰਘ ਲਾਲਪੁਰਾ ਨੂੰ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕੁਝ ਹੀ ਦੇਰ ਬਾਅਦ ਲਗਭਗ 4 ਤੋਂ 5 ਸਾਲ ਦੀ ਸਜ਼ਾ ਮਨਜਿੰਦਰ ਸਿੰਘ ਲਾਲਪੁਰਾ ਨੂੰ ਹੋਵੇਗੀ। ਜੇਕਰ ਹੋਵੇਗੀ ਸਜ਼ਾ 4 ਤੋਂ 5 ਸਾਲ ਦੀ ਤਾਂ ਜ਼ਮਾਨਤ ਨਹੀਂ ਹੋਵੇਗੀ ਮੌਕੇ ਤੇ। ਜਿਹੜਾ ਕਾਨੂੰਨ ਭਾਰਤੀ ਜਨਤਾ ਪਾਰਟੀ ਲੈ ਕੇ ਆ ਰਹੀ ਹੈ ਕਿ ਮੰਤਰੀ, ਐਮਐਲਏ, ਵਿਧਾਇਕ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਜੇਕਰ ਉਹ ਕਿਸੇ ਕੇਸ ਨੂੰ ਲੈ ਕੇ 30 ਦਿਨ ਨਿਆਂਇਕ ਹਿਰਾਸਤ ਵਿੱਚ ਰਹਿੰਦਾ ਹੈ ਤਾਂ ਭਾਵੇਂ ਉਹ ਵਿਧਾਇਕ ਹੈ, ਚਾਹੇ ਉਹ ਮੰਤਰੀ ਹੈ, ਚਾਹੇ ਉਹ ਸੰਸਦ ਮੈਂਬਰ ਹੈ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਉਸ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਵੇਗਾ, ਨਹੀਂ ਤਾਂ ਕਾਨੂੰਨ ਹੈ, ਕਾਨੂੰਨ ਜਿਹੜਾ ਹੈ ਉਹ ਆਪਣੇ ਹੱਥ ਵਿੱਚ ਲਿਆ ਜਾਵੇਗਾ। ਦੇਸ਼ ਦੇ ਜਿਹੜੇ ਕਮਿਸ਼ਨਰ ਨੇ ਉਹ ਆਪਣੇ ਪੱਧਰ ਤੇ ਚੋਣ ਕਮਿਸ਼ਨ ਜਿਹੜੇ ਨੇ ਉਹ ਅਸਤੀਫਾ ਜਿਹੜਾ ਉਹਦਾ ਲੈ ਲੈਣਗੇ, ਉਹ ਸਾਰੇ ਅਹੁਦੇ ਗਵਾ ਬੈਠੇਗਾ। ਇਸੇ ਤਰ੍ਹਾਂ ਹੀ ਹੋ ਗਿਆ ਕਿ ਮਨਜਿੰਦਰ ਸਿੰਘ ਲਾਲਪੁਰਾ ਤੇ ਵੱਡੀ ਕਾਰਵਾਈ ਅੱਜ ਅਦਾਲਤ ਵੱਲੋਂ ਕੀਤੀ ਗਈ, ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ 4 ਤੋਂ 5 ਸਾਲ ਦੀ ਸਜ਼ਾ ਹੋ ਗਈ ਹੈ। ਜੇਕਰ 4 ਅਤੇ 5 ਸਾਲ ਦੀ ਸਜ਼ਾ ਹੋ ਗਈ ਹੈ ਤੇ ਫਿਰ ਇੱਕ ਵਾਰ ਜਿਹੜਾ ਹੈ ਹੋਵੇਗੀ ਜਿਮਨੀ ਚੋਣ ਇੱਕ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਲੈ ਕੇ, ਕਿਉਂਕਿ ਹਰਮੀਤ ਸਿੰਘ ਪਠਾਨ ਮਾਜਰਾ ਦੀ ਜਿਵੇਂ ਹੀ ਗ੍ਰਿਫਤਾਰੀ ਹੁੰਦੀ ਹੈ ਤਾਂ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਲਗਭਗ 3 ਸਾਲ ਜ਼ਮਾਨਤ ਨਹੀਂ ਮਿਲੇਗੀ, ਕਿਉਂਕਿ ਉਹਨਾਂ ਉੱਤੇ ਪਰਚਾ ਹੈ 376 ਦਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਨੇ, ਉਹ ਐਸੀ ਹੁਕਮਾਂ ਦੇ ਅਨੁਸਾਰ ਉਹ ਅੱਜ ਗ੍ਰਿਫਤਾਰ ਕਰ ਲਏ ਗਏ ਨੇ, ਹਿਰਾਸਤ ਵਿੱਚ ਲੈ ਲਏ ਗਏ ਨੇ। ਅੱਜ ਉਹਨਾਂ ਦੇ ਸੁਣਵਾਈ ਸੀ। ਦੱਸਿਆ ਜਾ ਰਿਹਾ ਹੈ ਕਿ 2013 ਦੇ ਵਿੱਚ ਇੱਕ ਲੇਡੀਜ਼ ਦੇ ਨਾਲ ਛੇੜਛਾੜ ਕੀਤੀ ਸੀ ਮਨਜਿੰਦਰ ਸਿੰਘ ਲਾਲਪੁਰਾ ਨੇ। ਮਨਜਿੰਦਰ ਸਿੰਘ ਲਾਲਪੁਰਾ ਨੇ ਛੇੜਛਾੜ ਕੀਤੀ ਸੀ। ਉਸ ਤੋਂ ਬਾਅਦ ਉਹ ਕੇਸ ਜਿਹੜਾ ਹੈ ਥਾਣੇ, ਥਾਣੇ ਤੋਂ ਬਾਅਦ ਹਾਈ ਕੋਰਟ, ਹਾਈ ਕੋਰਟ ਤੋਂ ਬਾਅਦ ਐਸਸੀ ਯਾਨੀ ਕਿ ਸੁਪਰੀਮ ਕੋਰਟ, ਸੁਪਰੀਮ ਕੋਰਟ ਦਾ ਵੀ ਦਰਵਾਜ਼ਾ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਖੜਕਾਇਆ ਗਿਆ, ਲੇਕਿਨ ਉੱਥੋਂ ਰਾਹਤ ਨਹੀਂ ਮਿਲੀ। ਮਨਜਿੰਦਰ ਸਿੰਘ ਲਾਲਪੁਰਾ ਨੇ ਜਿਹੜੀ ਛੇੜਛਾੜ ਕੀਤੀ ਸੀ ਇੱਕ ਲੇਡੀਜ਼ ਦੇ ਨਾਲ, ਉਸ ਦਾ ਅੱਜ ਉਸ ਨੂੰ ਵੱਡੇ ਪੱਧਰ ਤੇ ਖਮਿਆਜ਼ਾ ਭੁਗਤਣਾ ਪਿਆ ਹੈ। 4 ਤੋਂ 5 ਸਾਲ ਦੀ ਸਜ਼ਾ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮਨਜਿੰਦਰ ਸਿੰਘ ਲਾਲਪੁਰਾ ਦੀ ਥਾਂ ਤੇ ਹੁਣ ਇੱਕ ਜਿਮਨੀ ਚੋਣ ਹੋਵੇਗੀ। ਧੰਨਵਾਦ।